ਕਿਆ ਹੋਇਆ ਮੇਰੇ ਯਾਹਾਂ ਤੇ ਗੋਲੀ ਚੱਲੀ ਆ ਤਿੰਨ ਬੰਦੇ ਆਏ ਦੀ ਇਧਰੋਂ ਲਹਿੰਗ ਸੀ ਅੱਛਾ ਉਹ ਤਿੰਨ ਬਿਹਾਰੀ ਨੂੰ ਗੋਲੀ ਮਾਰੀ ਇੱਕ ਬੰਦੇ ਤੇ ਮਾਰੀ ਇੱਕ ਬੰਦੇ ਤੇ ਹਾਂ ਜੀ ਕਦ ਤੇ ਸੀਗੇ ਮੋਟਰਸਾਈਕਲ ਤੇ ਕਿਧਰੋਂ ਕਿਧਰ ਨੂੰ ਜਾ ਰਹੇ ਸੀ ਚੰਡੀਗੜ੍ਹ ਵੱਲੋਂ ਆਉਂਦੇ ਆ ਸਨਾਲੇ ਵੱਲ ਨੂੰ ਜਾਂਦੇ ਨੇ ਜਿਹੜੇ ਗੋਲੀ ਮਾਰਨ ਵਾਲੇ ਬੰਦੇ ਇੱਕ ਕੌਣ ਸੀ ਉਹ ਨਹੀਂ ਪਤਾ ਕਿ ਕਿਹੜਾ ਕੋਣ ਨਹੀਂ ਤੋਂ ਭੇਜ ਮਾੜਾ ਮੋਟਾ ਪਤਾ ਹੋਊਗਾ ਵੀ ਲਹਿੰਗ ਸੀਗੇ ਬਲੇ ਕਹਿੰਦੇ ਲਹਿੰਗ ਆ ਉਹ ਬੰਨੇ ਹੋਰੀ ਦਸਾਲ ਤੇ ਉਹ ਕਦ ਤੇ ਸੀ ਮੋਟਰਸਾਈਕਲ ਤੇ ਸੀ ਕਿਹਦੇ ਗੋਲੀ ਮਾਰੀ ਆ ਉਹ ਉਹ ਬਿਹਾਰੀ ਆ ਉਹ ਗੱਲ ਤੇ ਜਾ ਰਹੇ ਸੀ ਮੋਟਰਸਾਈਕਲ ਤੇ ਜਾ ਰਹੇ ਸੀ ਉਹਦਾ ਮੋਟਰਸਾਈਕਲ ਖੋ ਲਿਆ ਫਿਰ ਮੋਟਰਸਾਈਕਲ ਖੋ ਕੇ ਲੰਨਾਂਗੇ ਤੇ ਜਿਹੜੇ ਸੀਦੇ ਬੰਦੇ ਤੇ ਗੋਲੀ ਬੱਜੀ ਆ ਕਿੱਥੇ ਹਨ ਉਹ ਸਸਤਾ ਵਾਲਾ ਜੀ ਹੱਸਣ ਲਗੇ ਹਾਂ ਜੀ ਫੋਟਾ ਵਾਲੇ ਆਏ ਜੀ ਫੋਟਾ ਵਾਲੇ ਆਏ ਜੀ ਠੀਕ ਵੀਰ ਸਿੰਘ ਜੀ 5 ਮਿੰਟ ਦੇ ਹਲਪਰਾ ਜੀ ਕੀ ਮਾਮਲਾ ਹੈ ਜਿਹੜਾ ਇੱਥੇ ਹੋਇਆ ਮੈਂ ਜੀ ਸੁਣਾਉਣਾ ਤੁਹਾਨੂੰ ਮੇਰੇ ਆਉਣੇ ਉੱਥੇ ਰੌਲਾ ਪੈ ਸਿਆ ਰਹਿ ਸੀਗਾ ਮੈਂ ਵੀ ਕੀ ਹੋਇਆ ਇਹਦੇ ਇੱਕ ਗੱਡੀ ਸੀਗੀ ਕਹਿੰਦੀ ਵੀ ਇੱਥੇ ਗੋਲੀ ਮਾਰ ਗਏ ਬਈਏ ਜੀ ਅੱਛਾ ਆਉਂ ਕਹਿੰਦੀ ਜਦੋਂ ਆਈ ਮੈਂ ਕਿਹਾ ਜੀ ਮੇਰਾ ਟਾਇਰ ਪਾੜ ਗਿਆ ਕਿ ਮੋਟਰਸਾਈਕਲ ਸਾਲ ਦੇ ਗੋੜੀ ਮਾਰੀ ਕਹਿੰਦੀ ਆ ਮੈਂ ਕੋਲ ਨੂੰ ਆਉਣ ਲੱਗੀ ਮੈਨੂੰ ਵੀ ਕਿਰਪਾ ਮਰਾਈ ਕਹਿੰਦੇ ਉਹਨੇ ਤੇ ਮੈਂ ਮੂੰਹ ਬੰਨੇ ਸੀਗੇ ਲੰਘਵਾਣੇ ਸੀਗੇ ਉਹ ਲੰਘਵਾਣੇ ਵਾਲੇ ਕਾਦੇ ਸਿੱਕੇ ਉਹ ਮੁੜ ਸਕਦੇ ਸੀਗੇ ਕਿੰਨੇ ਜਾਣੇ ਸੀਗੇ ਤਿੰਨ ਜਾਣੇ ਜੀ ਹੋਗਾ ਉਹ ਗੁੱਡੀ ਦੱਸਦੀ ਆ ਅਸੀਂ ਪਿੰਡ ਵੀ ਨਹੀਂ ਪੁੱਛਿਆ ਵੀ ਜਿਹੜੀ ਕਾਂਟਾ ਖੜੀ ਰਹੀ ਆ ਉਹਦੇ ਉਹ ਖੜੀ ਰਹੀ ਹੈ ਜਦੋਂ ਪੁਲਿਸ ਲੇਟ ਆਈ ਜਦੋਂ ਉਹ ਵਿਚਾਰੀ ਬਿਆਨ ਲੈ ਕੇ ਗਏ ਨੇ ਪੁਲਿਸ ਵਾਲੇ ਗੁੱਡੀ ਦੇ ਉਂਗਾ ਉਹ ਗੁੱਡੀ ਨਾਲ ਸੀ ਉਹ ਬੰਦਾ ਜਿਹਦੇ ਕੋਲ ਨਹੀਂ ਨਹੀਂ ਉਹ ਜਿਹੜੀ ਜਾਂਦੀ ਸੀਗੀ ਵੈਸੇ ਉਹਦਾ ਸਰ ਉਹਦਾ ਵੈਸੇ ਜਾਂਦੀ ਸੀਗੀ ਜਾਂਦੀ ਜਾਂਦੀ ਉਹਨੂੰ ਹੋ ਗਿਆ ਵੀ ਵੇਰ ਬੋਰ ਸੋਦਾ ਟਾਇਰ ਪਾੜ ਗਿਆ ਸਕੂਟਰ ਦਾ ਉਹ ਖੜ ਗਈ ਤਾਂ ਟਾਇਰ ਦੇ ਖੜ ਕੇ ਨਾਲ ਟਾਇਰ ਤੇ ਗੋਲੀ ਚੱਲੀ ਆ ਉਹ ਦੇਖ ਗਿਆ ਬਜਾੜਾ ਇੱਕ ਤਿੰਨ ਪ੍ਰਵਾਸੀ ਸੀਗੇ ਜਦ ਏਡੋ ਤੋਂ ਕੰਮ ਕਰਕੇ ਆਏ ਨੇ ਤਿੰਨ ਪ੍ਰਵਾਸੀ ਹਾਂਜੀ ਹਾਂਜੀ ਇੱਕ ਤੇ ਗੋਲੀ ਵਧੀਆ ਇੱਕ ਤੇ ਗੋਲੀ ਵਧੀਆ ਦੋਏ ਲੋਕ ਆ ਰਹੇ ਤਾਂ ਉਹ ਸਾਥ ਹਮ ਲੋਕ ਨਹੀਂ ਉਤਰ ਚਲ ਚਲਾ ਆ ਹੰਡਰ ਬਚ ਗਿਆ ਹੈ ਤੋ ਪਿੱਛੇ ਆਗਾ ਬਰ ਜਾ ਉਹ ਤਾਂ ਬੋਲੀ ਚਲਾਉਣ ਕੌਣ ਹਾਪਿਆ ਉਹ ਬੈਠਾ ਥਾ ਉਹ ਦੋਨ ਲੜਕਾ ਜੋ ਸੇਟ ਬੈਠਾ ਸੀ ਗਿਆ ਮਾਰਿਆ ਫਿਰ ਉਹਨਾਂ ਨੂੰ पीछे वाला मारा है बोलिए जी और क्या मारा है? और खंडा खंड क्या लूट के लेके लूट के हमारा तो नहीं कुछ गाड़ी लेके चला गया ले के जी मोटरसाइकिल हाँ जी मोटरसाइकिल लेके चला क्या करते हो गलधारी करते हैं जो लगते कितने बंदे थे वो जो आए थे वो दो बंदे थे जी किस पे थे बाइक से था कैसी बेचबूचा थी उनकी कुछ तो उतना ਗੱਲ ਤੇਜ਼ ਮੇਂ ਥਾ ਹਮ ਲੋਗ ਮੂਰਖ ਆਦਮੀ ਹੈ ਉਤਨਾ ਵੀ ਜਾਣ ਪਛਾਨ ਨਹੀਂ ਹੈ। ਕੈਸਾ ਕਪੜਾ ਪਹਿਨਾ ਹੋਆ ਥਾ ਉਸਨੇ? ਉਹ ਜਲਾ ਸੂਟ ਪਹਿਨਾ ਥਾ ਔਰ ਕਾਲਾ ਟਾਈਪ ਪਰਕਸ ਜਿੰਸ ਪਹਿਨਾ ਥਾ ਜੀ। ਮੈਂ ਡਾਕਟਰ ਮਨਦੀਪ ਸਿੰਘ ਜੀ। ਕੀ ਗੱਲ ਦਾ ਕੀ ਵਾਰਦਾਤ ਇਹ ਹੋਈ ਕਿ ਇੱਥੇ ਗਨ ਸ਼ਾਟ ਵੂਨ ਦੇ ਨਾਲ ਆਇਆ ਪੇਸ਼ੈਂਟ ਸਾਡੇ ਕੋਲੇ ਤੇ ਸਮਰਾਲਾ ਬ੍ਰਿਜ ਤੇ ਤੇ ਅਸੀਂ ਮੁੱਢਲੀ ਸਹਾਇਤਾ ਦੇ ਕੇ ਪੇਸ਼ੈਂਟ ਨੂੰ ਅੱਗੇ ਰੈਫਰ ਕਰਤਾ। ਜੋ ਡਾਂਗਰ ਜਿਹੜੇ ਬੱਚੇ ਨੇ ਉਹ ਕੌਮ ਦੀ ਬੰਦਾ ਤੇ ਕਿੱਨੇ ਫਾਇਰ ਹੋਇਆ ਸੀ ਇਹ ਸੁਮਨ ਮੰਡਲ ਨਾਮ ਦਾ ਪੇਸ਼ੈਂਟ ਸੀ ਤੇ ਇਹਦੇ ਦੋ ਐਂਟਰੀ ਵੂਨ ਨੇ ਤੇ ਫਰਦਰ ਆਪਾਂ ਟ੍ਰੀਟਮੈਂਟ ਦੇ ਲਈ ਇਹਨਾਂ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਜੀ ਐਮਸੀ ਬੱਤੀ ਤੁਸੀਂ ਉਹਦੀ ਜਾਂਚ ਤੋਂ ਬਾਅਦ ਕੀ ਕੀਤਾ ਕਿੱਦਾਂ ਵੀਰੇ ਜੀ ਮਰੀਜ਼ ਜਿਹੜਾ ਕਿ ਮੈਂ ਗੋੜੀਆਂ ਜਿਹੜੀਆਂ ਪੇਸ਼ੈਂਟ ਜੀ ਦੇਖੋ ਸਾਡੇ ਕੋਲੇ ਵਾਈਟਲ ਬਿਲਕੁਲ ਸਟੇਬਲ ਸੀਗੇ ਤੇ ਅਸੀਂ ਫਰਦਰ ਟ੍ਰੀਟਮੈਂਟ ਦੇ ਲਈ ਉਹਨਾਂ ਨੂੰ ਚੰਡੀਗੜ੍ਹ ਰੈਫਰ ਕੀਤਾ ਸੋਮਨਾ ਰਣੂ ਅਰੇਕਾ ਮਾਮਲਾ ਹੋ ਗਿਆ ਕਿ ਕੁੜੀਆਂ ਮਾਰੀਆਂ ਗਈਆਂ ਨੇ ਲੇਬਰ ਕਰਾ ਲੈ ਦਿੱਤੀਆਂ ਜੀ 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 ਇਹ ਅੱਜ ਵਕਤ ਕਰੀਬ 6:30 ਪੌਣੇ 7 ਵਜੇ ਦੀ ਗੱਲ ਹੈ ਜੀ ਤੇ ਇਹ ਪ੍ਰਵਾਸੀ ਸੀ ਮੁੰਡਾ ਲੇਬਰ ਕਰਦਾ ਸੀ ਜਿੱਥੇ ਰਾਜੂ ਫਿਲਿਕ ਸਟੇਸ਼ਨ ਤੇ ਇਹਨਾਂ ਦੇ ਲੋਕ ਦਾ ਇੱਟ ਦਾ ਕੰਮ ਕਰ ਚੱਲ ਰਿਹਾ ਤੇ ਇਹ ਰੋਜ਼ਾਨਾ ਦੀ ਤਰ੍ਹਾਂ ਇਹ ਮੋਟਰਸਾਈਕਲ ਤੇ ਨਾਲ ਇਹਦੇ ਨਾਲ ਦੋ ਹੋਰ ਸਵਾਰ ਸੀ ਲੇਬਰਮੈਨ ਤੇ ਜਦੋਂ ਇਹ ਦਿਆਲਪੁਰ ਆ ਕੇ ਇਕੱਠ ਤੇ ਆਇਆ ਤਾਂ ਉਸ ਸਮੇਂ ਦੋ ਨੌਜਵਾਨ ਉਹਨਾਂ ਦੇ ਮੂੰਹ ਸਿਰ ਲਪੇਟੇ ਹੋਏ ਸੀ ਮੋਟਰਸਾਈਕਲ ਤੇ ਸਵਾਰ ਸੀ ਤਾਂ ਇਹਨਾਂ ਨੂੰ ਇਸ਼ਾਰਾ ਕੀਤਾ ਇਹਨਾਂ ਨੇ ਮੋਟਰਸਾਈਕਲ ਨਾ ਰੋਕਿਆ ਤਾਂ ਪਿੱਛੇ ਬੈਠੇ ਬੰਦੇ ਨੇ ਰੁਵਾਲਵਰ ਨਾਲ ਦੋ ਫੇਰ ਕਰਤੇ ਜਿਹੜਾ ਮੁੰਡਾ ਚਲਾਉਣ ਵਾਲਾ ਸੀ ਸੋਮਨ ਮੰਡਲ ਉਹਦੇ ਦੇ ਰੱਖੀ ਤੇ ਲੱਗੇ ਦੋ ਫੇਰ ਸੀ ਤਾਂ ਉਹ ਇਹ ਤਿੰਨੇ ਜਣੇ ਡਿੱਗ ਪਏ ਇਹਨਾਂ ਦਾ ਮੋਟਰਸਾਈਕਲ ਲੈ ਕੇ ਦੌੜ ਗਏ ਜੀ ਓਕੇ ਤੇ ਉਸ ਤੋਂ ਬਾਅਦ ਅਸੀਂ ਤੁਰੰਤ ਪਹੁੰਚ ਗਏ ਇਹਨੂੰ ਹਸਪੀਟਲ ਐਡਮਿਟ ਕਰਾਤਾ ਇੱਥੋਂ ਰੈਫਰ ਕਰਤਾ ਸਟੇਟਮੈਂਟ ਲੇਖ ਲਈ ਸਰ ਅਸੀਂ ਅੱਗੇ ਕਾਰਵਾਈ ਚੱਲ ਰਹੀ ਹੈ ਇਹ ਲੁੱਟਪੋ ਕਰਕੇ ਬੰਦਾ ਮਾਮਲਾ ਹੈ ਜੀ ਚਾਹਤ ਤੇ ਲੁਟੇਰਿਆਂ ਦੇ ਹੌਸਲੇ ਨੇ ਬੁਲੰਦ ਹੋਏ ਹੋਏ ਨੇ ਕਿਵੇਂ ਸਮਹਾਰਾ ਨਹੀਂ ਲੁਟੇਰਿਆਂ ਦੇ ਤਾਂ ਹੌਸਲੇ ਬੁਲੰਦ ਨਹੀਂ ਹੋਣ ਦਿੰਦੇ ਅਸੀਂ ਲਗਾਤਾਰ ਅਸੀਂ ਆਪਣੀ ਕਾਰਵਾਈ 'ਚ ਜੁਟੇ ਹੋਏ ਹਾਂ ਦਰ ਰਾਤ ਇਹਨਾਂ ਦੇ ਪੇਟਪੂਰੇ ਬਾਰੇ ਪਤਾ ਲੱਗਿਆ ਜੀ ਕੀ ਇਹਨਾਂ ਨੇ ਕੱਪੜੇ ਬਣਾਏ ਸੀ ਕੁਝ ਅਜੇ ਅੱਗੇ ਅਸੀਂ ਫੋਰਸ ਵੀ ਵਗੈਰਾ ਘਲਘਾ ਲਾਂਗੇ ਜੀ ਚੈੱਕ ਕਰਾਂਗੇ ਬਕਾਇਦਾ ਅਸੀਂ ਤੈਹ ਤੱਕ ਜਾਵਾਂਗੇ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ ਜਲਦੀ ਸਰਪਾਨਾ ਵੀ ਹਮਲਾ ਕੀਤਾ ਗਿਆ ਤੇ ਕੁੜੀਆਂ ਵੇਚਦਾ ਨਹੀਂ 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 ਇਦਾਂ ਦੀ ਕੁਰਪਾਨ ਦਾ ਕੁੜੀ ਜੇ ਸਾਹਮਣੇ ਨਹੀਂ ਆਇਆ ਇਹ ਤਾਂ ਗਨ ਸ਼ਾਟ ਆ ਜੀ ਪਰ ਉਹਨਾਂ ਦੇ ਸਾਥੀ ਦਾ ਕਹਿਣਾ ਹੈ ਕਿ ਕਿਰਪਾਨ ਮਾਰੀ ਗਈ ਹੈ ਪ੍ਰਭਤ ਜੀ ਨੂੰ ਨਹੀਂ ਨਹੀਂ ਜੀ ਸਰ ਅਜੇ ਤਾਂ ਕੋਈ ਸਬੰਧੀ ਨਹੀਂ ਆਈ ਇਹ ਫਿਲਹਾਲ ਸਾਡੇ ਕੋਲ ਗਨ ਸ਼ਾਟ ਦੇ ਸਾਹਮਣੇ ਆਇਆ ਜੋ ਸਟੇਟਮੈਂਟ ਚ ਲਿਖਾਇਆ ਜੀ ਅੱਗੇ ਅੱਗੇ ਜਿਵੇਂ ਜਿਵੇਂ ਤੋਤੀ ਸੋਗ ਤੁਹਾਡੇ ਨਾਲ ਜਰੂਰ ਸਾਂਝੀ ਕਰਾਂਗੇ ਜੀ ਨਹੀਂ ਸਰ ਨਹੀਂ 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 ਮੋਟਰਸਾਈਕਲ ਕਿਹੜਾ ਸੀ ਉਹ ਨੰਬਰ ਕੋਈ ਨਹੀਂ ਇਹਨਾਂ ਦਾ ਮੋਟਰਸਾਈਕਲ ਤਾਂ ਹੀਰੋ ਹੁੰਦਾ ਸੀ ਜੀ ਚੋਰੀ ਹੋਇਆ ਦੇਖੋ ਕਿ ਲੱਗ ਗਿਆ ਨਹੀਂ ਕਿ ਲੁਧਿਆਣਾ ਸਾਈਡਰ ਆਉਣ ਰੋਡ ਤੇ ਲੱਗ ਗਿਆ